ਤੇ ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮੁੰਡਿਓ, ਕਹਿੰਦੇ ਟਰਬੋ ਲੱਗ ਚੁੱਕੀ ਹੈ ਡਾਇਨਾਸੌਰ ਤੇ। ਵਾਹ ਜੀ ਵਾਹ, ਵਾਹ ਜੀ ਵਾਹ। ਕਹਿੰਦੇ ਕਰੋ ਚੈੱਕ ਫਿਰ ਟਰਬੋ, ਕਹਿੰਦੇ ਅਨਬਾਕਸਿੰਗ ਕਰਤੀ ਆ। ਦੇਖੋ, ਸਾਰਾ ਸਮਾਨ ਆਪਾਂ ਟਰਬੋ ਦਾ ਰੱਖ ਚੁੱਕੇ ਆ ਇੱਕ ਇੱਕ ਥਾਵੇਂ। ਵਾਹ ਜੀ ਵਾਹ, 61 ਨੰਬਰ ਟਰਬੋ ਆ। ਤੇ ਦੇਖੋ, ਆਪਾਂ ਪੈਪ ਪੂਪ ਜੇ ਰੱਖਤੇ ਆ ਸਮਾਨ ਆ। ਪਹਿਲਾਂ ਤਾਂ ਮੁੰਡਿਓ ਆਹ ਦੇਖੋ, ਚੈੱਕ ਕਰੋ, ਵਾਹ ਜੀ ਵਾਹ। ਆਹ ਲਵਾਈਏ ਕਿ ਦੂਜਾ ਸਿੰਪਲ ਹੀ ਰੱਖੀਏ ਮੁੰਡਿਓ? ਆਹ ਵੀ ਫਿਟਿੰਗ ਕਰਕੇ ਦੇਖਦੇ ਆ। ਤੇ ਲਓ ਜੀ ਮੁੰਡਿਓ, ਕਹਿੰਦੇ ਪੈਪਾਂ ਪੂਪਾਂ ਦੀ ਫਿਟਿੰਗ ਕਰਤੀ, ਓਕੇ ਦੀ ਰਿਪੋਰਟ। ਟਰਬੋ ਵੀ ਕਹਿੰਦੇ ਹੋ ਗਈ ਫਿਟਿੰਗ ਟਰਬੋ ਦੀ। ਵਾਹ ਜੀ ਵਾਹ, ਦੇਖੋ ਟਰਬੋ ਤੇ ਥੱਲੋਂ ਦੀ ਕੱਢਤਾ ਜਗਾੜਮੈਂਟ ਆਪਾਂ ਤੇ ਉੱਤੇ ਟਰਬੋ ਫਿੱਟ ਕਰਤੀ ਆ। ਇੱਕ ਵਾਰ ਆ ਵੀ ਚੈੱਕ ਕਰੋ। ਦੇਖੋ ਫਿਰ ਬਾਈ ਫਿੱਟ ਕਰੀ ਜਾਂਦਾ ਵਾ। ਤੇ ਨਾ ਪਹਿਲਾਂ ਟਰਬੋ ਚੈੱਕ ਕਰੋ, ਵਾਹ ਜੀ ਵਾਹ, ਸਿਰੇ ਗੱਲਬਾਤ ਬਣ ਗਈ ਟਰਬੋ, ਵਾਹ ਜੀ ਵਾਹ, ਆਏ ਹਾਏ। ਤੇ ਲਓ ਜੀ, ਬਾਈਆਂ ਨੇ ਕਹਿੰਦੇ ਕਰਤੀ ਫਿਟਿੰਗ ਟਰਬੋ ਦੀ, ਓਕੇ ਦੀ ਰਿਪੋਰਟ ਆ ਗਈ। ਇੱਕ ਵਾਰ ਤੁਸੀਂ ਵੀ ਚੈੱਕ ਕਰੋ, ਓਕੇ ਦੀ ਰਿਪੋਰਟ। ਕਲੈਂਪ ਕਲੂੰਪ ਪਾਤੇ ਨੇ। ਦੇਖੋ, ਕਹਿੰਦਾ ਥੱਲੋਂ ਦੀ ਉਹ ਕਰਤਾ। ਪੂਰੀ ਸਿਰੇ ਦੀ ਚੀਜ਼ ਬਣ ਚੁੱਕੀ ਹੈ ਡਾਇਨਾਸੌਰ।
ਓਰੀਜਨਲ ਲਾ ਲਿਆ ਟਰਬੋ ਤੇ,
ਕਿਉਂਕਿ ਦੂਜਾ ਬਾਹਲਾ ਖੌਰੂ ਪਾਉਣ ਲੱਗ ਗਿਆ ਸੀਗਾ। ਕਹਿੰਦੇ RPM ਇੱਥੇ ਮਾਰਦਾ। ਵਾਹ ਜੀ ਵਾਹ, ਮਾੜੀ ਜਿਹੀ ਰੇਸ ਨਾਲ ਹੀ। ਤੇ ਸਟਾਰਟ ਕਰਕੇ ਦਿਖਾਉਂਦੇ ਆ ਬਾਇਸ। ਤੇ ਵਾਹ ਜੀ ਵਾਹ, ਕਹਿੰਦੇ ਟਰਬੋ ਲੱਗ ਚੁੱਕੀ ਹੈ ਡਾਇਨਾਸੌਰ ਦੇ। ਕਹਿੰਦੇ ਤੁਹਾਨੂੰ ਟਰਬੋ ਵੀ ਚੈੱਕ ਕਰਾ ਦਿੰਨੇ ਆ ਮੁੰਡਿਓ। ਵਾਹ ਜੀ ਵਾਹ, ਸਿਰੇ ਗੱਲਬਾਤ। 61 ਨੰਬਰ ਟਰਬੋ ਲੱਗ ਚੁੱਕੀ ਹੈ ਜੀ। ਤੇ ਹੁਣ ਵਾਰੀ ਆ ਗਈ ਟੈਸਟਿੰਗ ਦੀ। ਪਹਿਲਾਂ ਉਹ ਸਪਰੇਅ ਡਿੱਗ ਚੁੱਕੀ ਹੈ, ਸਪਰੇਅ ਕਰ ਦਈਏ ਸਾਰੇ ਕਿਤੇ ਬਲੈਕ ਸਪਰੇਅ, ਇਹ ਬੁਰਾ ਲੱਗਦਾ। ਫਿਰ ਕਰਾਵਾਂਗੇ ਸਟੰਟ। ਵਾਹ ਜੀ ਵਾਹ। ਤੇ ਨਿਊ ਲੋਕੇਸ਼ਨ ਕਰਤੀ ਮੁੰਡਿਓ ਡਾਇਨਾਸੌਰ ਦੀ। ਅੱਗੇ ਉਹ ਉੱਥੇ ਖੜਾ ਹੁੰਦਾ ਸੀਗਾ, ਉੱਥੇ ਗੱਡੀ ਕਰਤੀ ਤੇ ਇੱਥੇ ਹੁਣ ਲਾਤਾ ਮਸ਼ੀਨ ਦੇ ਨਾਲ ਡਾਇਨਾਸੌਰ। ਵਾਹ ਜੀ ਵਾਹ, ਰੈੱਡ ਰੈੱਡ ਮੈਚਿੰਗ। ਇਹ ਜਿੱਦਣ ਦੀ ਟਰਬੋ ਲਵਾਈ ਆ, ਵਾਹ ਜੀ ਵਾਹ ਮੁੰਡਿਓ, ਕਹਿੰਦੇ ਨਜ਼ਾਰਾ ਆ ਚੁੱਕਿਆ ਵਾ। ਇਹ ਹੁਣ ਡਾਇਨਾਸੌਰ ਆਰਮੀ ਟਿਕਦੀ ਨਹੀਂ ਹੈਗੀ। ਹੁਣ ਦੇਖਿਓ ਟਰਬੋ, ਤੁਹਾਨੂੰ ਆਵਾਜ਼ ਵੀ ਚੈੱਕ ਕਰਾਉਂਦੇ ਆਗੇ ਟਰਬੋ ਦੀ ਸਟਾਰਟ ਕਰਕੇ।
ਇਹ ਕਿਹੜਾ ਗੱਡੀ ਐ? ਇਹ ਤਾਂ ਜਮਦੂਤ ਦਾ ਝੋਟਾ ਕਹਿੰਦੇ ਨੇ।
ਤੇਰੇ ਭਾਅ ਦੀ ਕਾਰ, ਇਹਨੂੰ ਜਮਦੂਤ ਦਾ ਝੋਟਾ ਕਹਿੰਦੇ।
ਤੇ ਵਿਊ ਚੈੱਕ ਕੀਤਾ ਜਾਵੇ ਮੁੰਡਿਓ, ਵਾਹ ਜੀ ਵਾਹ। ਟਰਬੋ ਟਰਬੋ ਲਾ ਕੇ ਕਮਾਲ ਹੀ ਹੋ ਗਈ ਡਾਇਨਾਸੌਰ ਤੇ।
GS turbo Moga ਮੁੰਡਿਓ, ਕਹਿੰਦੇ ਮੋਗੇ ਤੋਂ ਟਰਬੋ ਲਵਾਤੀ। 61 ਨੰਬਰ ਟਰਬੋ ਆ ਗਈ। 65,000 ਰੁਪਈਆ ਖਰਚਾ ਆ ਗਿਆ ਸਾਰੀ ਟਰਬੋ ਟੂਰਬੋ ਤੇ ਲਾ ਕੇ। ਪਹਿਲਾਂ ਤਾਂ ਉਹ ਵੀ ਚੇਂਜ ਕਰਨਾ ਸੀਗਾ, ਫਿਰ ਅਸੀਂ ਕਿਹਾ ਉਹੀ ਰੱਖ ਦਿੰਦੇ ਆਂਗੇ। ਉਹਦਾ ਸ਼ੀਸ਼ਾ ਰਾਹ 'ਚ ਆਉਂਦਿਆਂ ਤਾਂ ਫੇਰ ਟੁੱਟ ਗਿਆ, ਹੋਰ ਟੁੱਟ ਗਿਆ ਰਾਹ 'ਚ। ਫਿਰ ਅਸੀਂ ਹੁਣ ਮੈਂ ਕਿਹਾ ਨਵਾਂ ਹੀ ਲੈ ਆਈਏ, ਨਵਾਂ ਲੈ ਕੇ ਆਉਂਦੇ ਆਂਗੇ ਟਰਬੋ। ਜਿੱਦਣ ਟਰਬੋ ਲਵਾਈ ਆ ਮੁੰਡਿਓ, ਉਦਣ ਅਸੀਂ ਬਦਲਾਏ ਨਹੀਂ ਹੈਗਾ, ਕੱਪੜਾ ਬੰਨ੍ਹ ਕੇ ਲਿਆਂਦਾ। ਪਹਿਲਾਂ ਤਾਂ ਦੂਜਾ ਲਾਉਣਾ ਸੀਗਾ, ਦੂਜਾ ਆਪਣਾ ਗੋਲ ਗੋਲ ਵਾਲਾ ਜਿਵੇਂ। ਹੁਣ ਫਿਰ ਅਸੀਂ ਸਲਾਹ ਕੈਂਸਲ ਕਰਤੀ ਵੀ ਆਹੀ ਲਵਾਵਾਂਗੇ, ਐ ਸੋਹਣਾ ਲੱਗਦਾ ਟਰਬੋ ਤੇ। ਵਾਹ ਜੀ ਵਾਹ, ਕਹਿੰਦੇ ਪੇਟੀ ਚੈੱਕ ਕਰੋ। ਪਿਛਲੇ ਬਲੌਗ 'ਚ ਤੁਹਾਨੂੰ ਦੱਸਿਆ ਸੀਗਾ, ਛਤਰੀ ਛੁਤਰੀ ਲਾਤੀ ਸੀ। ਤੇ ਹੁਣ ਚੈੱਕ ਕਰਦੇ ਆ ਮੁੰਡੇ, ਪਹਿਲਾਂ ਕਰ ਦਈਏ ਸਪਰੇ, ਸਪਰੇ ਕਰਕੇ ਕਰਦੇ ਆ ਚੈੱਕ ਪਾਵਰ। ਲਓ ਜੀ, ਰੇਗਮਾਰ ਲਿਆਂਦਾ ਆਪਾਂ, ਇਹ ਮੈਂ ਪਾੜ ਕੇ ਰੱਖਦਾ, ਵੱਡਾ ਸਾਰਾ ਪੱਤਰਾ ਜਿਹਾ ਲਿਆਂਦਾ ਸੀਗਾ, ਇਹਦਾ ਤਾਂ ਕੋਈ ਕੰਮ ਨਹੀਂ ਹੈਗਾ। ਇਹਨੂੰ ਨਾ ਆਪਾਂ ਇੱਧਰ ਮਾਰ ਦਿਆਂਗੇ, ਬਾਜੂ ਰੱਖ ਦਾਂਗੇ। ਕਿਆ ਬਾਤ ਹੈ, ਨਿਸ਼ਾਨਾ ਦੇਖੋ ਤੇ ਵਾਹ ਜੀ ਵਾਹ। ਤੇ ਕਰ ਦਈਏ ਆਪਾਂ ਕੰਮ ਸਟਾਰਟ, ਫਿਰ ਕਰਾਂਗੇ ਆਪਾਂ। ਪਹਿਲਾਂ ਤਾਂ ਸੁੱਚ ਨੂੰ ਲਾ ਦਈਏ, ਫਿਰ ਕਰ ਦਾਂਗੇ ਬਲੈਕ ਸਪਰੇ। ਇਹ ਯਾਰ ਬੁਰਾ ਜਿਹਾ ਲੱਗਦਾ, ਫੇਰ ਆ ਜਾਣੇ ਸਿਆਲ ਜੇ, ਫੇਰ ਇਹ ਹੱਥ 'ਤੇ ਠਰੀ ਜਾਣੇ ਨੇ, ਕੰਮ ਬਣਨਾ ਨਹੀਂ ਹੈਗਾ। ਫੇਰ ਆਪਾਂ ਨਗਰ ਕੀਰਤਨ ਤੇ ਲਾਵਾਂਗੇ, ਤੁਹਾਨੂੰ ਪਤਾ ਹੀ ਆ। ਤੇ ਕਰਦੇ ਆ ਸਟਾਰਟ, ਪਹਿਲਾਂ ਸੁੱਚ ਲਾ ਦਈਏ, ਫਿਰ ਆ ਡਿੱਕ ਵੀ ਲਾਵਾਂਗੇ ਡੱਬਾ, ਇੱਧਰ ਨਟ ਖੋਲ ਦਾਂਗੇ ਪੱਤੀ ਤੇ ਓਕੇ ਦੀ ਗੱਲ ਬਣਾ ਦਾਂਗੇ। ਲਓ ਜੀ, ਪੂਰੀ ਜਿੰਦ ਜਾਨ ਲਾ ਕੇ, ਜ਼ੋਰ ਜ਼ੋਰ ਲਾ ਕੇ ਪੂਰਾ ਸਾਫ਼ ਕਰਤਾ। ਇਹ ਤਾਂ ਲੋਹਾ ਹੀ ਇਹੋ ਜਿਹਾ ਕਿ ਬਾਕੀ ਪੂਰਾ ਸਾਫ਼ ਹੋ ਗਿਆ। ਦੇਖੋ, ਇਹ ਇਕੱਲਾ ਕੀਤਾ ਹਜੇ ਤੱਕ 5 ਮਿੰਟਾਂ ਚ ਆਹੀ ਹੋਇਆ। ਉਹ ਇੱਕ ਤਾਂ ਯਾਰ ਕਾਗਜ਼ ਬਾਹਲਾ ਛੇਤੀ ਪਾੜਦਾ, ਰੇਗ ਮਾਰ ਜਿਹਾ ਦੇਖੋ, ਬਾਹਲੀ ਛੇਤੀ ਪਾੜ ਜਾਂਦਾ ਗਾ। ਕੱਪੜਾ ਮਾੜਾ ਜਿਹਾ ਹੀ ਆ ਇਹ, ਆਹ ਕੱਪੜਾ ਹੀ ਆਉਂਦਾ, ਕਾਗਜ਼ ਜਿਹਾ ਬਾਹਲਾ ਛੇਤੀ ਘਸਦਾ ਗਾ। ਅੱਧਾ ਤਾਂ ਐਂ ਖਰਾਬ ਕਰਤਾ ਮੈਂ। ਤੇ ਪੂਰਾ ਸਾਫ਼ ਹੋ ਗਿਆ ਜੀ। ਤੇ ਹੁਣ ਕਰ ਦਈਏ ਇਹਨੂੰ ਸਪਰੇਅ ਕਰਕੇ ਸੁੱਚ ਕੱਸ ਦਾਂਗੇ, ਸੁੱਚ ਕੱਸ ਕੇ ਫੇਰ ਅੱਗੇ ਆ ਖੋਲਾਂਗੇ। ਓਕੇ। ਤੇ ਲਓ ਜੀ, ਲੱਗਿਆ ਕਰਨ ਸਪਰੇਅ। ਪਹਿਲਾਂ ਕਰ ਦਈਏ ਯਾਰ, ਫਿਰ ਸੈਟਿੰਗ ਜੀ ਆ ਗਈ, ਫਿਰ ਦਿਖਾਉਣਾ ਮੈਂ। ਤੇ ਲਓ ਜੀ ਮੁੰਡਿਓ, ਕਹਿੰਦੇ ਕਰੋ ਚੈੱਕ, ਵਾਹ ਜੀ ਵਾਹ, ਫਿਨਿਸ਼ਿੰਗ ਦੇਖੋ ਕਿੰਨੀ ਘੈਂਟ ਜੀ ਆਈ ਆ। ਤੇ ਓਕੇ ਦੀ ਰਿਪੋਰਟ ਬਣਾਤਾ, ਥੱਲੇ ਤਾਂ ਲੋੜ ਹੀ ਨਹੀਂ ਹੈਗੀ, ਉੱਤੋਂ ਉੱਤੋਂ ਹੀ ਸੀਗੀ ਮਾੜੀ ਜੀ, ਉਹ ਕਰਤੀ। ਜ਼ਿਆਦਾ ਤਾਂ ਨਾ ਆਹ ਵਾਲੇ ਐਂਗਲ ਹੋ ਗਏ, ਆਹ ਵਾਲੇ ਹੋ ਗਏ। ਹੁਣ ਚਾਬੀ ਪਾਨੇ ਲੈ ਕੇ ਖੋਲ ਦਿਆਂਗੇ।
ਤੇ ਆਹ ਦੇਖੋ ਫਿਰ, ਘੈਂਟ ਆ ਜੀ ਗੱਲਬਾਤ। ਇਹ ਗਿੱਲੀ ਆ, ਕੀ ਕਰਦੇ ਆ, ਕੱਸ ਦਿੰਨੇ ਆ ਤੇ ਫਿਰ ਖੋਲਾਂਗੇ। ਕਿਆ ਬਾਤ ਹੈ। ਲੱਗੇ ਲਗਾਏ ਦੇ ਕਰਤੀ ਸਪਰੇ, ਪਰਲਾ ਪਾਸਾ ਰਹਿ ਗਿਆ, ਤਾਰਾਂ ਤੂਰਾਂ ਪਾਸੇ ਕਰਕੇ ਉਹ ਵੀ ਕਰ ਦਿੰਨੇ ਆ ਮੁੰਡਿਓ। ਸਿਰਾ ਗੱਲਬਾਤ ਕਰਤੀ,
ਥੱਲੋਂ ਦੀ ਵੀ ਕਰਤੀ, ਨੀਚੇ ਨਟ ਦੇਖੋ, ਤੇ ਇੱਥੇ ਵੀ ਸਾਰੇ ਕਿਤੇ ਕਰਤੀ। ਵਾਹ ਜੀ ਵਾਹ,
ਓਕੇ ਦੀ ਰਿਪੋਰਟ ਆ। ਬਾਕੀ ਟਰਬੋ ਟਰਬੋ ਟਰੈਕਟਰ ਤੇ ਕਰਾਤੀ ਆ, ਪਾਵਰ ਦੀ ਆਪਾਂ ਚੈਕਿੰਗ ਕਰਾਂਗੇ, ਕੋਈ ਚੱਕਰ ਨਹੀਂ। ਤੇ ਦੂਜਾ ਕਰ ਦਿਆਂਗੇ। ਇਹ ਛੋਟਿਓ ਕਹਿੰਦੇ ਇਹਨੂੰ ਵੀ ਕਰਤੀ, ਪਿਛਲੇ ਪਾਸੇ ਵੀ ਕਰਤੀ, ਇੱਥੇ ਵੀ ਕਰਤੀ। ਤੇ ਕਿੱਧਰ ਗਈ ਪੈਪ? ਇਹ ਕਰੋ ਚੈੱਕ ਫਿਰ, ਓਕੇ ਦੀ ਰਿਪੋਰਟ ਬਣਾ ਚੁੱਕੀ, ਇੱਥੇ ਵੀ ਲਾਤੀ। ਦੇਖੋ ਫਿਰ, ਕਰੋ ਚੈੱਕ। ਆ ਪਈ ਆ ਸਪਰੇ, ਕਹਿੰਦੇ ਸਾਰਾ ਜ਼ੋਰ ਲੱਗ ਗਿਆ ਤੇ ਓਕੇ ਦੀ ਰਿਪੋਰਟ ਬਣਾਤੀ।
ਤੇ ਲਓ ਜੀ ਮੁੰਡਿਓ, ਕਹਿੰਦੇ ਸਪਰੇ ਹੋ ਗਈ, ਸੁੱਕ ਗਈ। ਕਹਿੰਦੇ ਸਪਰੇ ਸੁੱਕੀ ਤੋਂ ਬਾਅਦ ਨਾ ਬਾਬੇ ਬਾਹਲਾ ਸੋਹਣਾ ਲੱਗੀ ਜਾਂਦਾ ਯਾਰ। ਦੇਖੋ, ਤੁਹਾਨੂੰ ਮੈਂ ਫਿਨਿਸ਼ਿੰਗ ਦਿਖਾਉਣਾ। ਦੇਖੋ, ਇੱਥੇ ਆਪਾਂ ਕਰਕੇ ਦੇਖੀ, ਇੱਥੇ ਅਜੇ ਕੀਤੀ ਨਹੀਂ ਹੈਗੀ, ਇੰਨਾ ਜਾਨੂੰ ਸਪਰੇ ਮੁੱਕ ਗਈ। ਆਹ ਦੇਖੋ, ਸਾਰੇ ਕਿਤੇ ਕਰਤੀ। ਇੱਧਰ ਦਿਖਾਉਣਾ ਤੁਹਾਨੂੰ, ਦੇਖੋ, ਇਹ ਕਿਆ ਬਾਤ ਹੈ, ਪੂਰੀ ਸਿਰੇ ਦੀ ਲੱਗਦੀ ਆ। ਆਹ ਜਿਹੜੀ ਇੱਥੋਂ ਵੈਲਡਿੰਗ ਕੀਤੀ ਨਾ, ਪੂਰੀ ਘੈਂਟ ਬਣ ਗਈ। ਇਹ ਪਲੇਨ ਪਲੇਨ ਹੈ, ਚਾਹੇ ਹੱਥ ਘਸਾਈ ਚੱਲੋ। ਲੈ ਦੇਖੋ, ਓਕੇ ਦੀ ਰਿਪੋਰਟ। ਆਹ ਦੇਖੋ ਇੱਧਰ, ਇਹ ਆਹ ਦੇਖੋ, ਪੂਰੀ ਕਹਿੰਦੇ ਰੇਗ ਮਾਰ ਘਸਾ ਕੇ ਆਪਣੀ ਮਿਹਨਤ ਸਫਲ ਹੋ ਗਈ। ਸੋਹਣਾ ਵੀ ਲੱਗਦਾ ਲੱਗਿਆ। ਇਹ ਮੈਂ ਖੋਲ੍ਹੇ ਨਹੀਂ ਸੀਗਾ ਯਾਰ, ਅਗਲੀ ਵਾਰ ਮੈਂ ਕਿਹਾ ਖੋਲ੍ਹ ਕੇ ਕਰ ਦਾਂਗੇ, ਇੰਨਾ ਦਾ ਕੋਈ ਜ਼ਰੂਰੀ ਇਹਨਾਂ ਨੂੰ ਹੈ ਨਹੀਂ ਗਾ। ਅੰਦਰਲੀ ਸਾਈਡ ਤੇ ਤਾਂ ਕਿਹਨੇ ਦੇਖਣਾ, ਬਾਹਰੋਂ ਬਾਹਰੋਂ ਮੈਂ ਕਰਤਾ, ਪੂਰਾ ਘੈਂਟ ਲੱਗ ਰਿਹਾ। ਆਹ ਦੇਖੋ, ਪੱਤੀ ਚਮਕਦੀ ਆ ਨਾ, ਆਹ ਦੇਖੋ, ਫਲੈਸ਼ ਔਨ ਕੀਤੀ ਵੀ ਆ, ਚਮਕਦੀ ਆ ਪੂਰੀ। ਵਾਹ ਜੀ ਵਾਹ। ਇੱਥੇ ਯਾਰ ਨਟ ਕਰਕੇ ਨਾ ਸਮਾਰ ਕੇ ਰੇਗਮਾਰ ਲੱਗਿਆ ਨਹੀਂ ਸੀ, ਤਾਂ ਕਰਕੇ ਉਹ ਉਖੜ ਗਈ। ਆਹ ਦੇਖੋ, ਆਹ ਪੱਤੀ ਐਂਗਲ ਤੇ ਵੀ ਕੀਤੀ ਹੈਗੀ, ਇਹ ਤੇ ਵੀ ਹੋ ਗਈ। ਬਾਕੀ ਮੁੰਡਿਓ ਪੂਰੀ ਘੈਂਟ ਲੱਗ ਰਹੀ ਹੈਗੀ। ਇੱਥੇ ਵੀ ਦੁਬਾਰਾ ਕਰਾਂਗੇ, ਸਾਰੀ ਲਿਆ ਕੇ you part ਤੇ ਸਾਰੇ ਤੇ ਕਰ ਦਾਂਗੇ। ਤੇ ਬਾਕੀ ਮੁੰਡਿਓ ਸਾਰਾ ਆਪਾਂ ਕੰਮ ਕੰਪਲੀਟ ਕਰਤਾ, ਬਾਕੀ ਟਰਬੋ ਟਰਬੋ ਲੱਗ ਗਈ ਆ। ਤੇ ਬਾਕੀ ਅੱਜ ਦੀ ਵੀਡੀਓ ਜੇ ਵਧੀਆ ਲੱਗੀ ਹੋਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਨਵਾਂ ਵਲੌਗ ਆਊਗਾ ਸਟੰਟਾਂ ਦਾ, ਹੁਣ ਟਰਬੋ ਦੀ ਪਾਵਰ ਚੈੱਕ ਕਰਨ ਦਾ ਵਲੌਗ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।